ਕਲੱਬ ਧਨੌਰੀ ਤੇ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਮੈਲਬੌਰਨ। ਆਜੋ ਜੀ ਟੀਮਾਂ ਦੋਨੋਂ ਹੀ, ਪਹਿਲਾ ਮੈਚ।
ਹੈਲੋ, ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਔਰ ਗੁਰਦੁਆਰਾ ਸ੍ਰੀ ਬੇਰ ਸਾਹਿਬ ਕਬੱਡੀ ਕਲੱਬ ਕਪੂਰ ਕੇ ਪ੍ਰਧਾਨ ਨੇ, ਉਹਨਾਂ ਵੱਲੋਂ ਫਸਟ ਟੀਮ ਨੂੰ ਪ੍ਰਾਈਜ਼ ਦਿੱਤਾ ਗਿਆ, ਤਾੜੀ ਮਾਰ ਦਿਓ।
ਆ ਰੀਤੂ ਜਿਹੜੀ ਬੈਸਟ ਰੇਡਰ ਹੈ, ਜਿਹੜੀ ਬੈਸਟ ਜਾਫੀ ਆ ਜਿਹੜੀ ਅੱਜ ਦੇ ਇਸ ਕਬੱਡੀ ਕੱਪ ਦੀ, ਤੇ ਪੰਦਰਾਂ ਟੱਚ ਲੈ ਕੇ ਪੰਜ ਜੱਫੇ ਲਾਏ ਨੇ ਬੱਚੀ ਨੇ। ਤੇ ਸਮਿਤ ਹਰਿਆਣਾ ਬਾਈ ਕਬੱਡੀਆਂ ਬਾਈ ਅੰਕ ਪ੍ਰਾਪਤ ਕੀਤੇ, ਉਹ ਬੱਚੀ ਜਿਹੜੀ ਬੈਸਟ ਰੇਡਰ ਹੈ।
ਇੰਨਾ ਟਾਈਮ ਨਾ ਲਾਓ ਮੇਰੇ ਵੀਰ।
ਨਾਲ ਹੀ ਬੇਨਤੀ ਹੈ, ਆਲ ਓਪਨ ਦੇ ਪਹਿਲੇ ਮੈਚ ਦੀਆਂ ਟੀਮਾਂ ਬਿਲਕੁਲ ਨੇੜੇ ਰਹਿਣ। ਨਾਲ ਦੀ ਨਾਲ ਆਪਾਂ ਨੇ ਜਿਹੜਾ ਪਹਿਲਾ ਮੈਚ ਸ਼ੁਰੂ ਕਰਨਾ ਹੈ, ਸਮਿਤ ਮਕਲੌਡਾ ਅੱਜ ਦੀ ਬੈਸਟ ਰੇਡਰ ਹੈ।
ਹਾਂਜੀ, ਸਮਿਤ ਨੇ ਟਰੈਕਟਰ ਜਿੱਤ ਲਿਆ। ਇਸ ਬੱਚੀ ਲਈ ਵੀ ਤਾੜੀਆਂ ਮਾਰ ਦਿਓ। ਸਮਿਤ ਨੇ ਭਲੱਥ ਦੇ ਵਿੱਚੋਂ ਟਰੈਕਟਰ ਜਿੱਤ ਲਿਆ।
ਇਹ ਪਹਿਲੀ ਵਾਰ ਇਤਿਹਾਸ ਦੇ ਵਿੱਚ ਆ ਕਿ ਲੜਕੀਆਂ ਨੂੰ ਵੀ ਟਰੈਕਟਰਾਂ ਦੇ ਸਤਿਕਾਰ ਦਿੱਤੇ ਜਾ ਰਹੇ ਨੇ। ਅੱਜ ਜਿਹੜਾ ਮੇਰੇ ਵੀਰੋ ਸਵਰਗਵਾਸੀ ਅਵਤਾਰ ਸਿੰਘ ਬੱਲ ਜੀ, ਉਹਨਾਂ ਦੀ ਯਾਦ ਨੂੰ ਸਮਰਪਿਤ, ਉਹਨਾਂ ਦੀ ਸੋਚ ਨੂੰ ਸਮਰਪਿਤ ਇਹ ਵਾ ਭੁਲੱਥ ਕਬੱਡੀ ਕੱਪ ਹੈ। ਲੜਕੀਆਂ ਦਾ ਫਾਈਨਲ ਹੋਇਆ, ਸਮਿਤ ਹਰਿਆਣੇ ਤੋਂ ਮਕਲੌਡੇ ਤੋਂ ਬੱਚੀ ਨੇ ਜਿਹੜਾ ਫੋਰ ਟਰੈਕਟਰ ਜਿੱਤਿਆ। ਜ਼ੋਰਦਾਰ ਤਾੜੀ ਮਾਰ ਦਿਓ ਇਸ ਬੱਚੀ ਦੇ ਨਾਂ ਤੇ। ਬਾਈ ਕਬੱਡੀਆਂ ਪਾ ਕੇ ਬਾਈ ਅੰਕ ਪ੍ਰਾਪਤ ਕੀਤੇ ਹੈ, ਬਾਈ ਕਬੱਡੀਆਂ ਪਾ ਕੇ
ਤੇ ਬਾਈ ਨੰਬਰ ਲਿਆ ਕੇ। ਬੇਨਤੀ ਹੈ ਵੀ ਫੋੜ ਦੇ ਉੱਪਰ ਜੇ ਕੱਲੀਆਂ ਲੜਕੀਆਂ ਬੈਠਣ ਤਾਂ ਬਹੁਤ ਵਧੀਆ ਗੱਲ ਹੈ।
ਇਹ ਇਹ ਬੇਨਤੀ ਹੈ ਜੀ, ਗਰਾਊਂਡ ਜਿਹੜਾ ਵਿਹਲਾ ਕਰਦੇ ਹੁਣ ਸਤਿਕਾਰਯੋਗ ਸਾਡੇ ਸਾਰੇ ਭਰਾਵਾਂ ਨੂੰ ਬੇਨਤੀ ਹੈ ਕਿ ਕਿਰਪਾ ਕਰਕੇ ਆਪਾਂ ਗਰਾਊਂਡ ਜਿਹੜਾ ਵਿਹਲਾ ਕਰ ਦਈਏ। ਦੋਨੋਂ ਟੀਮਾਂ ਜਿਹੜੀਆਂ ਆਲ ਓਪਨ ਦੇ ਪਹਿਲੇ ਮੈਚ ਦੀਆਂ, ਗੁਰਦੁਆਰਾ ਸ਼੍ਰੀ ਬੇਰ ਸਾਹਿਬ ਮੈਲਬੌਰਨ ਤੇ ਬਾਬਾ ਗਾਜ਼ੀ ਦਾਸ ਕਬੱਡੀ ਕਲੱਬ ਧਨੌਰੀ, ਦੋਨੋਂ ਟੀਮਾਂ ਦੇ ਖਿਡਾਰੀ ਜਿਹੜੇ ਜਲਦੀ ਗਰਾਊਂਡ ਦੇ ਵਿੱਚ ਆ ਜਾਓ। ਖਿਡਾਰੀਓ, ਬਹੁਤ ਵੱਡੇ ਪ੍ਰਬੰਧ ਨੇ, ਬੜਾ ਵੱਡਾ ਰੱਬ ਵਰਗੇ ਦਰਸ਼ਕਾਂ ਦਾ ਇਕੱਠ ਹੈ। ਹੁਣ ਘਾਟ ਜਿਹੜੀ ਥੋਡੀ ਰੜਕਦੀ ਹੈ।
ਟੀਮਾਂ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਆਉਣ ਆਲ ਓਪਨ ਦੀਆਂ।
ਹਾਂਜੀ, ਧਨੌਰੀ ਆ ਗਈ ਆ, ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ ਦੀ ਟੀਮ।
ਤੇ ਬੇਰ ਸਾਹਿਬ ਦੀ ਟੀਮ ਨੂੰ ਸੱਦਾ, ਬੇਰ ਸਾਹਿਬ ਦੇ ਖਿਡਾਰੀ ਜਿਹੜੇ ਗਰਾਊਂਡ ਦੇ ਵਿੱਚ ਆ ਜਾਓ। ਧਨੌਰੀ ਦੀ ਟੀਮ ਜਿਹੜੀ ਗਰਾਊਂਡ ਦੇ ਵਿੱਚ ਆ ਗਈ ਹੈ, ਬੇਰ ਸਾਹਿਬ ਦੇ ਖਿਡਾਰੀ ਆ। ਬੱਚੀਆਂ ਦੇ ਨਾਂ ਤੇ ਜ਼ੋਰਦਾਰ ਤਾੜੀ ਮਾਰ ਦਿਓ। ਤੇ ਆਓ ਹੁਣ ਆਪਾਂ ਜਿਹੜਾ ਗਰਾਊਂਡ ਵਿਹਲਾ ਕਰੀਏ। ਪਹਿਲਾ ਜਿਹੜਾ ਆਲ ਓਪਨ ਦਾ ਕਲੱਬਾਂ ਦਾ ਮੈਚ ਤੁਹਾਡੇ ਸਾਹਮਣੇ ਸ਼ੁਰੂ ਹੋਣ ਜਾ ਰਿਹਾ। ਇੱਕ ਪਾਸੇ ਬਾਬਾ ਗੁਰਦੁਆਰਾ ਸ਼੍ਰੀ ਬੇਰ ਸਾਹਿਬ ਕਬੱਡੀ ਕਲੱਬ ਮੈਲਬੌਰਨ ਦੀ ਟੀਮ ਹੋਣੀ ਹੈ ਤੇ ਦੂਜੇ ਪਾਸੇ ਬਾਬਾ ਗਾਜੀ ਦਾਸ ਕਬੱਡੀ ਕਲੱਬ ਧਨੌਰੀ। ਇਹ ਟੀਮਾਂ ਦੇ ਖਿਡਾਰੀਆਂ ਨੂੰ ਬਿਲਕੁਲ ਸੱਦਾ, ਆਖਰੀ ਜਿਹੜੇ ਰਹਿੰਦੇ ਆ।
ਲਵੀ ਤਾੜੀ ਮਾਰਦੇ ਜਾਓ। ਕਬੱਡੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਆ ਲੜਕੀਆਂ ਨੂੰ ਫੋੜ ਦਿੱਤਾ ਗਿਆ ਹੈ, ਜਿਹੜਾ ਮਕਲੌਡੇ ਦੀ ਹਰਿਆਣਾ ਸਟੇਟ ਦੀ ਸਮਿਤ ਬੱਚੀ ਨੇ ਜਿੱਤਿਆ। ਆਹ ਦੇਖੋ, ਬੱਚੀ ਗੇੜਾ ਲਾ ਰਹੀ ਹੈ। ਇੱਕ ਬਹੁਤ ਵੱਡੇ ਮਾਣ ਵਾਲੀ ਗੱਲ ਹੈ ਕਿ ਧੀਆਂ ਨੂੰ ਵੀ, ਸਾਡੀਆਂ ਬੱਚੀਆਂ ਨੂੰ ਐਡਾ ਵੱਡਾ ਮਾਣ ਭਲੱਥ ਵਾਲੇ ਬੱਲਾਂ ਨੇ ਦਿੱਤਾ। ਮੇਰੇ ਵੀਰੋ, ਜ਼ੋਰਦਾਰ ਤਾੜੀ ਮਾਰ ਦਿਓ ਆਹ ਬੱਚੀਆਂ ਦੇ ਨਾਂ ਤੇ। ਇਹਨਾਂ ਨੇ ਬਹੁਤ ਤਕੜਾ ਜਿਹੜਾ ਮੈਚ ਹੈ, ਵੀਹ ਪੰਜ ਵੀਹ ਦਾ ਮੈਚ ਇੰਨੀ ਗਰਮੀ ਦੇ ਵਿੱਚ ਖੇਡਿਆ, ਇਸ ਲਈ ਵੀ ਇਹਨਾਂ ਬੱਚੀਆਂ ਦਾ ਬਹੁਤ ਬਹੁਤ ਧੰਨਵਾਦ ਹੈ।